नमस्कार, Prime B News में आपका स्वागत है। इस वक्त एक बड़ी खबर है, एक पूरा परिवार बाहर जाने को देख रहा था सुपना, लेकिन आपको बता दें कि सुपना देखने से पहले ही परिवार के साथ हुई बड़ी ठगी। पीड़ित परिवार ने आप बीती अ, कैमरे के सामने आकर बताई, सुनिए आप ही जुबानी।
ਸਿੰਘ ਹੈ, ਮੈਂ ਹਾਊਸ ਨੰਬਰ ਉੱਨੀ ਮਮਤਾ ਇਨਕਲੇਵ ਢਕੋਲੀ ਦਾ ਰਹਿਣ ਵਾਲਾ ਵਾਸੀ ਹਾਂ।
ਠੀਕ ਹੈ, ਅੱਜ ਕੀ ਪ੍ਰੋਬਲਮ ਹੋ ਗਈ, ਤੁਸੀਂ ਇੱਥੇ ਆਏ ਹੋ?
ਅੱਜ ਜੀ ਪ੍ਰੋਬਲਮ ਐਵੇਂ ਜੀ, ਮੇਰੇ ਨਾਲ ਸੱਠ ਲੱਖ ਦੀ ਠੱਗੀ ਹੋਈ ਹੈ, ਜਿਹਦੇ ਵਿੱਚ ਅ, ਕਮਲੇਸ਼ ਸਰਾਓ ਮੇਨ ਅਪਰਾਧੀ ਹੈ ਅਤੇ ਉਹਦੇ ਪਤੀ ਨਵਤੇਜ ਸਿੰਘ ਸਰਾਓ ਅਤੇ ਉਹਦੀ ਕੁੜੀ ਹੈਗੀ ਹੈ ਜ਼ੁਬੀਨਾ ਸਰਾਓ ਅਤੇ ਇੱਕ ਨਾਲ ਹੋਰ ਮ- ਅ, ਉਹਨਾਂ ਦੇ ਮੁਲਾਜ਼ਮ ਹੀ ਹੈ ਅ, ਬਲਦੇਵ ਕ੍ਰਿਸ਼ਨ। ਇਹ ਚਾਰ ਬੰਦੇ ਦੀ ਸਾਜ਼ਿਸ਼ ਸੀਗੀ, ਜਿਹੜਾ ਹੈਗਾ ਹੁਣ ਜਾ ਕੇ ਹੁਣ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਬਹੁਤ ਧੋਖਾ ਕੀਤਾ ਮੇਰੇ ਨਾਲ।
ਠੱਗੀ ਦਾ ਕਾਰਨ ਕੀ ਹੈ?
ਠੱਗੀ ਦਾ ਕਾਰਨ ਇਹ ਹੈ ਕਿ ਜੀ ਮੇਰੀ ਮਦਰ ਦੇ ਨਾਲ ਹੀ ਕਮਲੇਸ਼ ਰਾਓ ਕੰਮ ਕਰਦੀ ਹੈ ਅਤੇ ਇਹਨਾਂ ਨੇ ਮ- ਮੇਰੀ ਮਦਰ ਨੂੰ ਕਿਹਾ ਕਿ ਬਈ ਮੇਰੀ ਕੁੜੀ ਜਿਹੜੀ ਬਾਹਰ ਪੀ ਆਰ ਹੈਗੀ ਹੈ ਜ਼ੁਬੀਨਾ ਸਰਾਓ, ਕਿ ਉਹ ਤੇਰੇ ਮੁੰਡੇ ਨੂੰ ਅਤੇ ਤੇਰੀ ਪੂਰੀ ਫੈਮਿਲੀ ਨੂੰ ਪੀ ਆਰ ਕਰਾ ਕੇ ਦਊਗੀ ਅਤੇ ਮਤਲਬ ਤੁਹਾਨੂੰ ਬਾਹਰ ਸੈੱਟ ਕਰ ਦੇਣਗੇ।
ਜੀ। ਜੀ।
ਅਤੇ ਇਹ ਗੱਲ ਸੁਣ ਕੇ ਕਿ ਮਦਰ ਨੇ ਆ ਕੇ ਮੇਰੇ ਨਾਲ ਗੱਲ ਕੀਤੀ ਕਿ ਵੀ ਐਵੇਂ ਐਵੇਂ ਗੱਲ ਹੈਗੀ ਆ, ਅਤੇ ਉਹਨਾਂ ਨੇ ਕਾਰਵਾਈ ਕੀਤਾ ਕਿ ਪੰਦਰਾਂ ਲੱਖ ਰੁਪਏ ਪਰ ਪਰਸਨ ਦਾ ਲੱਗੂਗਾ, ਜਿਹਦੇ ਵਿੱਚ ਮੇਰਾ, ਮੇਰੀ ਵਾਈਫ ਦਾ, ਮੇਰੇ ਬੇਟੇ ਦਾ ਅਤੇ ਮੇਰੀ ਮਦਰ ਦਾ ਪੀ ਆਰ ਕਰਾ ਕੇ ਦੇਣਗੇ।
ਜੀ, ਕਿੰਨੇ ਸੰਨ ਦੇ ਵਿੱਚ ਇਹ ਤੁਸੀਂ ਪੇਮੈਂਟ ਸ਼ੁਰੂ ਕੀਤੀ ਸੀ ਦੇਣੇ? ਕਿੰਨੇ ਸੰਨ ਵਿੱਚ ਗੱਲ ਹੋਈ ਸੀ ਤੁਹਾਡੀ?
ਇਹ ਜੀ ਗੱਲ ਹੋਈ ਸੀਗੀ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਈ ਗੱਲ।
ਠੀਕ ਹੈ।
ਅਕਤੂਬਰ ਨਵੰਬਰ ਦੇ ਵਿੱਚ ਇਹਨਾਂ ਦੀ ਕੁੜੀ ਜਿਹੜੀ ਹੈਗੀ ਹੈ ਜ਼ੁਬੀਨਾ ਸਰਾਓ, ਉਹ ਇੱਥੇ ਆਈ ਹੋਈ ਸੀਗੀ ਅਤੇ ਉਹਨਾਂ ਉਹਦੇ ਨਾਲ ਹੀ ਮੇਰੀ ਗੱਲ ਹੋਈ। ਉਹ ਸਾਡੇ ਘਰ ਆਈ, ਕਹਿੰਦੀ ਕਿ ਵੀ ਬਾਹਰ ਦੀ ਲਾਈਫ ਸਟਾਈਲ ਵਧੀਆ ਹੈਗੀ ਆ, ਅਤੇ ਉਹਨੇ ਹੀ ਮੇਰਾ ਸਾਰਾ ਕਿਹਾ ਕਿ ਮੈਂ ਬਾਹਰ ਆਪਣਾ ਕੰਮ ਕਰਦੀ ਹਾਂ, ਮਤਲਬ ਵਿਦੇਸ਼ 'ਚ ਹੀ ਮੇਰੀ ਏਜੰਸੀ ਹੈਗੀ ਆ, ਮੈਂ ਹੀ ਤੈਨੂੰ ਆਪਣੀ ਕੰਪਨੀ 'ਚ ਅ, ਮਤਲਬ ਸਪੋਂਸਰ ਕਰਾਂਗੀ। ਉਹਦੇ ਕਹਿਣ 'ਤੇ ਹੀ ਅਸੀਂ ਨੂੰ ਵਿਸ਼ਵਾਸ ਹੋ ਗਿਆ ਕਿ ਬਈ ਕਲੀਗ ਹੈਗੀ ਹੈ ਮਦਰ ਦੇ, ਅਤੇ ਉਹ ਉਹਨੇ ਹੀ ਮੇਰਾ ਸਾਰਾ ਸੈੱਟ ਕੀਤਾ ਕਿ ਮੈਂ ਤੈਨੂੰ ਬਾਹਰ ਸੈੱਟ ਕਰ ਦੂੰਗੀ ਪੂਰੇ ਫੈਮਿਲੀ ਨੂੰ।
ਠੀਕ ਹੈ, ਤੁਸੀਂ ਜਿਹੜੀ ਇਹ ਪੇਮੈਂਟ ਦਿੱਤੀ ਹੈ, ਪੇਮੈਂਟ ਕਿਸ ਤਰ੍ਹਾਂ ਦਿੱਤੀ ਤੁਸੀਂ?
ਜੀ, ਇਹ ਦੋ ਹਜ਼ਾਰ ਇੱਕੀ ਦਸੰਬਰ ਤੋਂ ਅਸੀਂ ਪੇਮੈਂਟਾਂ ਦੇਣੀ ਸ਼ੁਰੂ ਕਰਤੀਆਂ। ਉਹ ਸਾਰੀ ਪਹਿਲਾਂ ਤਾਂ ਬੈਂਕ ਰਾਹੀਂ ਪੇਮੈਂਟਾਂ ਜਾਂਦੀਆਂ ਸਾਰੀ ਉਹਨਾਂ ਦੇ।
ਹੈ ਕੋਈ ਪ੍ਰੂਫ ਹੈ?
ਜੀ, ਸ- ਮੇਰੇ ਕੋਲ ਸਾਰੀ ਸਟੇਟਮੈਂਟ ਹੈਗੀ ਆ।
ਜੀ।
ਇਹ ਸਾਰੇ ਪ੍ਰੂਫ ਹੈਗੇ ਨੇ ਕਿ ਜਿਹੜੀ ਸਟੇਟਮੈਂਟ ਹੈ, ਇਹ ਖਾਤੇ 'ਚ ਹੀ ਪੇਮੈਂਟਾਂ ਗਈਆਂ ਹੋਈਆਂ ਸਾਰੀਆਂ।
ਇਹ ਕਿਹਦੇ, ਕਿਸ ਬੰਦੇ ਦੇ ਖਾਤੇ 'ਚ ਪੇਮੈਂਟ ਪਾਈ ਹੈ?
ਇਹ ਜੀ ਜ਼ੁਬੀਨਾ ਸਰਾਓ, ਜੋ ਅ, ਕਮਲੇਸ਼ ਰਾਓ ਕੀ ਕੁੜੀ ਹੈ, ਉਹਦੇ ਖਾਤੇ 'ਚ ਗਈ ਹੋਈ ਹੈ, ਨਵਤੇਜ ਸਿੰਘ ਸਰਾਓ ਦੇ ਖਾਤੇ 'ਚ ਗਈ ਹੋਈ ਹੈ।
ਠੀਕ ਹੈ।
ਇਹਨਾਂ ਦੇ ਖਾਤੇ ਕੁਛ ਪੇਮੈਂਟਾਂ ਇਹਨਾਂ ਨੇ ਬਲਦੇਵ ਸਿੰਘ ਕ੍ਰਿਸ਼ਨ ਦੇ ਖਾਤੇ 'ਚ ਪਵਾਈਆਂ, ਜਿਹੜੇ ਕਿ ਬਾਅਦ 'ਚ ਸਰਾਓ ਨੇ ਆਪਣੇ ਖਾਤੇ 'ਚ ਪੇਮੈਂਟਾਂ ਕਲੈਕਟ ਕੀਤੀਆਂ ਨੇ।
ਠੀਕ ਹੈ, ਇਹ ਜਦੋਂ ਪੇਮੈਂਟ ਦਿੱਤੀ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿੰਨੇ ਸੰਨ ਦੇ ਵਿੱਚ ਪੇਮੈਂਟ, ਕਿੰਨੇ ਸੰਨ ਦੇ ਵਿੱਚ ਪੇਮੈਂਟ ਕੰਪਲੀਟ ਹੋਈ ਤੁਹਾਡੀ?
ਇਹ ਜੀ ਅਸੀਂ ਨੇ ਜਦ ਪੇਮੈਂਟ ਦੇਣੀ ਸ਼ੁਰੂ ਕੀਤੀ, ਦਸੰਬਰ ਦੋ ਹਜ਼ਾਰ ਇੱਕੀ ਤੋਂ ਦੇਣੀ ਸ਼ੁਰੂ ਕੀਤੀ, ਇਹ ਜੂਨ, ਜੁਲਾਈ, ਅਗਸਤ ਤੱਕ ਸਾਡੀ ਸਾਰੀ ਪੇਮੈਂਟ ਇਹਨਾਂ ਕੋਲ ਪਹੁੰਚ ਗਈ ਸੀਗੀ।
ਠੀਕ ਹੈ। ਅਹ ਤੁਹਾਡੇ ਹਿਸਾਬ ਨਾਲ ਕਿ ਕਿੰਨੇ ਕੁ ਮਹੀਨੇ ਲੱਗੇ ਹੋਣੇ?
ਮਤਲਬ ਸੱਤ ਅੱਠ ਮਹੀਨੇ 'ਚ ਅਸੀਂ ਨੇ ਪੂਰੀ ਪੇਮੈਂਟ ਇਹਨਾਂ ਨੂੰ ਸਾ- ਕਰੀਬ ਅਠਵੰਜਾ ਲੱਖ ਦੇ ਕਰੀਬ ਦੇਤੀ।
ਜਦੋਂ ਪੇਮੈਂਟ ਤੁਸੀਂ ਦੇ ਆਏ ਤਾਂ ਉਹਦੇ ਬਾਵਜੂਦ ਕਿਆ ਉਹਨਾਂ ਦੇ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ? ਕੀ ਪ੍ਰੋਬਲਮ ਆਈ ਫਿਰ?
ਇਹਨਾਂ ਦਾ ਕੁਝ ਨਹੀਂ ਹੈ, ਜਦੋਂ ਸਾਡੀ ਪੇਮੈਂਟ ਜਾ ਰਹੀ ਸੀ, ਇਹਨਾਂ ਨੇ ਲਾਸਟ ਡਾਕੂਮੈਂਟ ਮੈਨੂੰ ਇੱਕ ਐਲ ਐਮ I ਭੇਜੀ, ਜੋ ਕਿ ਵੀ ਮੈਂ ਬਾਅਦ 'ਚ ਚੈੱਕ ਕਰਾਈ ਸੀ, ਉਹ ਮਤਲਬ ਨਕਲੀ ਸੀਗੀ।
ਠੀਕ
ਉਹ ਐਲ ਐਮ I ਭੇਜਣ ਤੋਂ ਬਾਅਦ ਵੀ ਇਹਨਾਂ ਨੇ ਮਤਲਬ ਮੇਰੇ ਮਦਰ ਤੋਂ ਅੱਠ ਲੱਖ ਦਸ ਲੱਖ ਰੁਪਇਆ ਹੋਰ ਲਿਆ।
ਠੀਕ ਹੈ।
ਉਹ ਲੈਣ ਤੋਂ ਬਾਅਦ ਇਹਨਾਂ ਨੇ ਹੁਣ ਅੱਜ ਦੋ ਸਾਲ ਹੋ ਗਏ ਆ, ਮੈਨੂੰ ਕੋਈ ਆਈ ਗਈ ਨਹੀਂ ਦੱਸੀ ਹੈਗੀ ਕਿ ਮੇਰੀ ਫਾਈਲ ਕਿੱਥੇ ਲੱਗੀ ਹੈ, ਕਿਹੜੀ ਏਜੰਟ ਕੋਲ ਹੈ, ਕਿ ਕੀ ਪ੍ਰੋਸੈਸ ਹੋ ਰਿਹਾ।
ਠੀਕ ਹੈ। ਠੀਕ ਹੈ। ਠੀਕ
ਮੈਨੂੰ ਹਰ ਮਹੀਨੇ ਦਾ ਲਾਰਾ ਲਾਇਆ ਹੋਇਆ ਕਿ ਤੁਸੀਂ ਤੇਰੇ ਪੈਸੇ ਆਉਣਗੇ, ਸਾਡੇ ਨਾਲ ਕੁਛ ਹੋ ਗਿਆ, ਤੇਰਾ ਕੰਮ ਬਣਦੇ ਬਣਦੇ ਰਹਿ ਗਿਆ।
ਠੀਕ ਠੀਕ।
ਐਵੇਂ ਮੈਨੂੰ ਲਾਰੇ 'ਚ ਲਾਉਂਦੇ ਲਾਉਂਦੇ ਦੋ ਸਾਲ ਹੋ ਗਏ ਇਸ ਗੱਲ ਨੂੰ।
ਜਿਹੜਾ ਤੁਸੀਂ ਪੇਮੈਂਟ ਕਰੀ ਹੈ, ਕਿਆ ਕੁਝ ਪੇਮੈਂਟ ਤੁਸੀਂ ਅ, ਮਤਲਬ ਲੋਨ ਦੇ ਪ੍ਰੋਸੈਸ ਲਿੱਤਾ ਜਾਂ ਕੁਝ ਤੁਹਾਡੀ ਵਰਕਿੰਗ ਦੇ ਹਿਸਾਬ ਨਾਲ ਤੁਸੀਂ ਆਪਣਾ ਪੇਮੈਂਟ?
ਜੀ, ਸਾਰੀ ਪੇਮੈਂਟ ਹੀ ਲੋਨ ਦੇ ਥਰੂ ਹੀ ਹੈ। ਜੋ ਇਹਨੂੰ ਫਸਟ ਪੇਮੈਂਟ ਵੀ ਗਈ ਹੈ, ਉਹ ਵੀ ਗੋਲਡ ਲੋਨ ਲੈ ਕੇ ਹੋਈ ਸੀਗੀ।
ਲੋਨ।
ਉਸ ਤੋਂ ਬਾਅਦ ਸਾਡੇ ਕੁਝ ਪੁਰਾਣੇ ਲੋਨ ਚੱਲ ਰਹੇ ਸੀਗੇ।
ਠੀਕ ਹੈ।
ਕਮਲੇਸ਼ ਸਰਾਓ ਨੇ ਮਦਰ ਨੂੰ ਗੱਲਾਂ 'ਚ ਲੈ ਕੇ ਪੁਰਾਣੇ ਲੋਨਾਂ ਨੂੰ ਬੰਦ ਕਰਕੇ, ਐਲੀਜੀਬਿਲਟੀ ਕ੍ਰੀਏਟ ਕਰਕੇ ਹੋਰ ਨਵੇਂ ਲੋਨ ਕਰਾਏ।
ਠੀਕ, ਉਹਦੇ ਵਿੱਚ ਹੂੰ ਠੀਕ
ਯਹਾਂ ਤੱਕ ਕਿ ਮਦਰ ਦਾ ਜਿਹੜਾ ਪੀ ਐਫ ਅਕਾਊਂਟ ਹੈ, ਉਹ ਸੱਠ ਸਾਲ ਤੋਂ ਪਹਿਲਾਂ ਓਪਰੇਟ ਨਹੀਂ ਹੁੰਦਾ, ਉਹਦੇ ਵਿੱਚੋਂ ਵੀ ਤੇਤੀ ਲੱਖ ਰੁਪਏ ਕਢਵਾਇਆ।
ਠੀਕ ਹੈ।
ਉਹ
ਅ, ਜਿਸ ਤਰ੍ਹਾਂ ਤੁਸੀਂ ਇਹ ਤੁਹਾਡੇ ਨਾਲ ਇਹ ਗੱਲਬਾਤ ਹੋਈ, ਕਿੰਨੇ ਬੰਦੇ ਸੀ, ਉਹਨਾਂ ਦਾ ਕੀ ਨਾਮ ਸੀਗਾ, ਤੁਹਾਡੇ ਕੋਲ ਹੈ ਕੁਝ ਉਹਨਾਂ
ਇਹ ਜੀ ਟੋਟਲ ਚਾਰ ਬੰਦੇ ਸੀਗੇ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੋਈ ਹੈ।
ਕੀ ਕੁਝ ਨਾਮ ਉਹਨਾਂ ਦਾ? ਜੀ।
ਇੱਕ ਤਾਂ ਕਮਲੇਸ਼ ਸਰਾਓ ਹੈ ਅਤੇ ਇੱਕ ਨਵਤੇਜ ਸਿੰਘ ਸਰਾਓ ਹੈ, ਇੱਕ ਬਲਦੇਵ ਕ੍ਰਿਸ਼ਨ ਹੈ, ਇੱਕ ਜ਼ੁਬੀਨਾ ਸਰਾਓ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਇਹਨਾਂ ਇਹ ਬੰਦੇ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਜੀ ਜਿਹੜੇ ਕਮਲੇਸ਼ ਸਰਾਓ ਅਤੇ ਨਵਤੇਜ ਸਿੰਘ ਸਰਾਓ ਹੈ, ਇਹ ਪੰਚਕੂਲਾ ਸੈਕਟਰ ਵੀਹ ਦੇ ਰਹਿਣ ਵਾਲੇ ਵਾਸੀ ਨੇ ਅਤੇ ਜਿਹੜੀ ਜ਼ੁਬੀਨਾ ਸਰਾਓ ਹੈ, ਉਹ ਕੈਨੇਡਾ ਦੀ ਪੀ ਆਰ ਹੈਗੀ ਹੈ ਅਤੇ ਬਲਦੇਵ ਕ੍ਰਿਸ਼ਨ ਵੀ ਪੰਚਕੂਲਾ ਦਾ ਹੀ ਵਾਸੀ ਹੈ।
ਠੀਕ ਹੈ। ਠੀਕ ਹੈ। ਜਿਸ ਤਰ੍ਹਾਂ ਤੁਹਾਡੇ ਕੋਲ ਇਹ ਮਾਮਲਾ ਹੋਇਆ, ਜਿਸ ਤਰ੍ਹਾਂ ਤੁਹਾਡੇ ਨਾਲ ਇਹ ਫਰੋਡ ਹੋਇਆ, ਕਿਤੇ ਨਾ ਕਿਤੇ ਦੇਖਿਆ ਜਾ ਰਿਹਾ, ਤੇ ਕਿਆ ਤੁਸੀਂ ਪ੍ਰਸ਼ਾਸਨ ਅ, ਵੱਲੋਂ ਕੋਈ ਕਾਰਵਾਈ ਕੀਤੀ ਹੈ?
ਜੀ, ਮੈਂ ਨਾ ਇਹਨਾਂ ਦੀ ਐਸ ਐਸ ਪੀ ਦੇ ਕੋਲ ਕੰਪਲੇਂਟ ਦਰਜ ਕਰਾਈ ਹੈ।
ਹਮ, ਠੀਕ ਹੈ।
ਆਹ ਮੇਰੀ ਐਫ ਆਈ ਆਰ ਹੈਗੀ ਹੈ ਜਿਹੜੀ ਮੈਂ ਇਹਨਾਂ ਦੇ ਖਿਲਾਫ ਦਰਜ ਕਰਾਈ ਹੈ ਅਤੇ ਕਮਲੇਸ਼ ਅਤੇ ਨਵਤੇਜ ਸਿੰਘ ਦੇ ਖਿਲਾਫ।
ਠੀਕ ਹੈ। ਠੀਕ ਹੈ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਅ, ਸਾਡੇ ਬੰਦਿਆਂ ਦਰਸ਼ਕਾਂ ਨੂੰ ਦੱਸਿਆ ਵੀ ਚਾਰ ਬੰਦੇ ਸੀਗੇ ਇਨਵੋਲਵ ਸੀਗੇ, ਤੇ ਤੁਸੀਂ ਜਿਹੜੀ ਐਫ ਆਈ ਆਰ ਕਰਾਈ, ਕਿੰਨੇ ਬੰਦਿਆਂ ਤੇ ਕਰਾਈ ਸੀ?
ਜੀ। ਜੀ।
ਐਸ ਐਸ ਪੀ ਸਾਹਿਬ ਨੂੰ ਕਿੰਨੇ ਬੰਦਿਆਂ ਦੇ ਨਾਮ ਅ, ਦਿੱਤੀ ਹੋਈ ਸੀ ਐਪਲੀਕੇਸ਼ਨ?
ਐਪਲੀਕੇਸ਼ਨ ਦੇ ਵਿੱਚ ਤਾਂ ਮੈਂ ਚਾਰ ਬੰਦੇ ਦੇ ਨਾਮ ਦਿੱਤੇ ਸੀਗੇ, ਪਰ ਜਿਹੜੀ ਉਹਨਾਂ ਨੇ ਅਰੈਸਟਾਂ ਕੱਢੀਆਂ ਨੇ, ਉਹ ਦੋ ਬੰਦਿਆਂ ਦੇ ਖਿਲਾਫ ਕੱਢੀਆਂ ਨੇ, ਕਮਲੇਸ਼ ਸਰਾਓ ਅਤੇ ਨਵਤੇਜ ਸਿੰਘ ਸਰਾਓ ਦੇ ਖਿਲਾਫ।
ਠੀਕ। ਠੀਕ ਹੈ।
ਪਰ ਜਿਹੜੀ ਅਰੈਸਟ ਹਲੇ ਪੈਂਡਿੰਗ ਆ, ਉਹ ਜ਼ੁਬੀਨਾ ਸਰਾਓ ਦੀ ਅਤੇ ਬਲਦੇਵ ਕ੍ਰਿਸ਼ਨ ਦੀ ਹਲੇ ਰਹਿੰਦੀ ਹੈ।
ਹਾਂ। ਠੀਕ ਹੈ। ਅ, ਜਿਸ ਜਦੋਂ ਅੱਜ ਕੋਰਟ ਦੇ ਵਿੱਚ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਤੇ ਕਿਆ ਤੁਹਾਡਾ ਮੌਕੇ ਤੇ ਐਡ- ਵਕੀਲ ਜੋ ਵਕੀਲ ਕੀਤਾ ਸੀ ਮੌਕੇ ਤੇ ਮੌਜੂਦ ਸੀਗਾ?
ਜੀ, ਅੱਜ ਮੌਕੇ 'ਤੇ ਸਿਰਫ ਮੈਂ ਮੌਜੂਦ ਸੀਗਾ ਉੱਥੇ। ਮੌਕੇ 'ਤੇ ਨਾ ਕੋਈ ਸਰਕਾਰੀ ਵਕੀਲ ਮੌਜੂਦ ਸੀ, ਨਾ ਹੀ ਮੇਰੇ ਵਕੀਲ ਪਹੁੰਚੇ ਸੀਗੇ।
ਠੀਕ ਹੈ।
ਮੈਂ ਉੱਥੇ ਦਰਖਾਸਤ ਕੀਤੀ ਸੀ ਆਪਣੇ ਜੋ ਮੇਰਾ ਆਇਓ ਮੇਵਾ ਸਿੰਘ ਜੀ ਦੇਖ ਰਹੇ ਆ ਮੇਰਾ ਕੇਸ, ਉਹਨਾਂ ਨੂੰ ਅਪੀਲ ਕੀਤੀ ਸੀ ਕਿ ਮੇਰੇ ਐਡਵੋਕੇਟ ਔਨ the ਵੇ ਹੈਗੇ ਹੈ। ਪਰ
ਤੁਹਾਡੇ ਐਡਵੋਕੇਟ ਦਾ ਨਾਮ ਕੀ ਹੈ?
ਬਲਵੰਤ ਸਿੰਘ ਨਾਮ ਹੈ ਜੀ ਉਹਨਾਂ ਦਾ। ਉਹਨਾਂ ਨੂੰ ਮੈਂ ਆਇਓ ਨੂੰ ਅਤੇ ਮਾ ਮੇਵਾ ਸਿੰਘ ਨੂੰ ਰਿਕੁਐਸਟ ਕੀਤੀ ਸੀਗੀ ਕਿ ਵੀ ਉਹ ਔਨ the ਵੇ ਹੈਗੇ ਆ, ਤੁਸੀਂ ਦੋ ਮਿੰਟ ਰੁਕ ਜਾਓ, ਪਰ ਉਹਨਾਂ ਨੇ ਮੇਰੀ ਗੱਲ ਨੂੰ ਅਣਗਹਿਲੀ ਕਰਕੇ ਸਿੱਧਾ ਹੀ ਦੋਸ਼ੀਆਂ ਨੂੰ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਤਾ। ਫਿਰ ਮੈਂ ਉੱਥੇ ਕੋਰਟ ਦੇ ਵਿੱਚ ਐਂਟਰ ਹੋ ਕੇ ਜੱਜ ਸਾਹਿਬ ਨੂੰ ਅਪੀਲ ਕੀਤੀ ਕਿ ਔਨ the ਵੇ ਹੈਗੇ ਨੇ, ਅਤੇ ਉਹ ਅਪੀਲ ਕਰਨ ਤੋਂ ਬਾਅਦ ਇੱਕ ਦਿਨ ਦੀ ਰਿਮਾਂਡ ਦਾ ਔਡਰ ਦਿੱਤਾ।
ਬਲਵੰਤ ਸਿੰਘ ਰੋਜ਼ ਨੇ ਉੱਥੇ ਹੈਂਡਲ ਕਰਨਾ ਸੀਗਾ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਉੱਥੇ ਉਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਅਤੇ ਜੱਜ ਨੇ ਇੱਕ ਦਿਨ ਦਾ ਰਿਮਾਂਡ ਉਹਨਾਂ ਨੂੰ ਦਿੱਤਾ ਹੈ ਅਤੇ ਉਹ ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਐਸ ਐਸ ਪੀ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਦੋ ਬੰਦੇ ਹੋਰ ਬਾਕੀ ਨੇ ਉਹਨਾਂ 'ਤੇ ਵੀ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਮੇਰੇ ਕੇਸ 'ਚ ਆਇਓ ਮੇਵਾ ਸਿੰਘ ਹੈਂਡਲ ਕਰ ਰਹੇ ਨੇ, ਮੈਂ ਚਾ ਮੈਂ ਇੱਕ ਅਪੀਲ ਕਰਦਾ ਕਿ ਇਹਨਾਂ ਦੀ ਥਾਂ 'ਤੇ ਕੋਈ ਵਧੀਆ ਅਫਸਰ ਇਸ ਕੇਸ ਨੂੰ ਅੱਗੇ ਤੱਕ ਲੈ ਕੇ ਜਾਵੇ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਅੱਜ ਹੋ ਹੋਣੀ ਚਾਹੀਦੀ ਕਿ ਮੇਰੇ ਵਕੀਲ ਦੀ ਬਲਵੰਤ ਸਿੰਘ ਰੋਜ਼ ਦੀ ਉਡੀਕ ਕਰਨੀ ਚਾਹੀਦੀ ਸੀਗੀ, ਉਹ ਇਹਨਾਂ ਨੇ ਅੱਜ ਨਹੀਂ ਕੀਤੀ। ਇਹਦੇ ਕਰਕੇ ਮੇਰਾ ਕੇਸ ਥੋੜ੍ਹਾ ਹਿੱਲ ਜਿਹਾ ਗਿਆ ਹੈ ਅਤੇ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੈਨੂੰ ਇਨਸਾਫ ਦਿਲਾਇਆ ਜਾਵੇ। ਇਸ ਅਠਵੰਜਾ ਲੱਖ ਦੀ ਠੱਗੀ ਤੋਂ ਬਾਅਦ ਮੇਰਾ ਗੁਜ਼ਾਰਾ ਵੀ ਬਹੁਤ ਮੁਸ਼ਕਿਲ ਹੋਇਆ ਪਿਆ। ਇਸ ਕਰਕੇ ਦਿੱਤੀਆਂ ਨੇ ਉਹ ਸਾਰੀ ਲੋਨ ਜਾਰੀ ਲੋਨ ਜ਼ਰੀਏ ਕਰਕੇ ਦਿੱਤੀਆਂ ਨੇ। ਹੁਣ ਮੈਂ ਇਹਨਾਂ ਦਾ ਹੁਣ ਜਿੰਨਾ ਵਿਆਜ ਮੈਨੂੰ ਪੈ ਰਿਹਾ, ਇਹ ਮੈਨੂੰ ਅੰਦਰੋਂ ਡਿਪਰੈਸ਼ਨ ਦਾ ਮਰੀਜ਼ ਬਣਾ ਰਿਹਾ। ਮੇਰੀ ਬਸ ਸਰਕਾਰ ਵੱਲੋਂ ਆਹੀ ਅਪੀਲ ਹੈ ਕਿ ਬਈ ਜਿਹੜੀ ਮੇਰੇ ਨਾਲ ਠੱਗੀ ਹੋਈ ਆ ਬਾਹਰ ਭੇਜਣ ਦੇ ਨਾਮ 'ਤੇ, ਇਹਨਾਂ ਨੇ ਨਾ ਕੋਈ ਕਾਰਵਾਈ ਕਰਾਈ ਨਾ ਕੁਛ ਕੀਤਾ, ਉਹ ਠੱਗੀ ਦਾ ਮੈਨੂੰ ਬਸ ਇਨਸਾਫ ਮਿਲਣਾ ਚਾਹੀਦਾ। ਅਤੇ ਅਤੇ ਮੇਰੀ ਇੱਕ ਹੋਰ ਅਪੀਲ ਹੈਗੀ, ਜਿਹੜੇ ਮੇਰੇ ਡਾਕੂਮੈਂਟ ਇਹਨਾਂ ਕੋਲ ਗਏ ਹੋਏ ਨੇ, ਮੇਰੇ ਸਾਰੇ ਫੈਮਿਲੀ ਦੇ ਪਾਸਪੋਰਟ ਇਹਨਾਂ ਕੋਲ ਪਏ ਨੇ ਅਤੇ ਜੋ ਜਿਹੜੇ ਜਿਹੜੇ ਡਾਕੂਮੈਂਟ ਇਹਨਾਂ ਕੋਲ ਪਏ ਨੇ ਉਹ ਸਾਰੇ ਮੈਨੂੰ ਵਾਪਸ ਮਿਲ ਜਾਣ। ਆਹੀ ਅਪੀਲ ਕਰਦਾ ਪੰਜਾਬ ਸਰਕਾਰ ਵੱਲੋਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਬਸ।